ਲੁਧਿਆਣੇ ਸਲੇਮ ਟਾਪਰੀ ਸਥਿਤ ਸੂਈਆਂ ਵਾਲੇ ਹਸਪਤਾਲ ਨਜ਼ਦੀਕੀ ਸਟੇਸ਼ਨਰੀ ਦੁਕਾਨ ਮਾਲਕ ਤੇ ਪੁਰਾਣੀ ਰੰਜਿਸ਼ ਦੇ ਚਲਦੇ 10 ਤੋਂ 15 ਨੌਜਵਾਨਾਂ ਨੇ ਕੀਤਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ। ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਜਾਂਚ ਪੜਤਾਲ ਤੋਂ ਬਾਅਦ ਸੀਸੀਟੀਵੀ ਦੇ ਆਧਾਰ ਤੇ 4 ਤੋਂ 5 ਨੌਜਵਾਨਾਂ ਨੂੰ ਬਾਈ ਨੇਮ ਅਤੇ 10 ਤੋਂ 11 ਦੇ ਕਰੀਬ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੇ ਕਿਹਾ ਕਿ ਆਰੋਪੀਆਂ ਦੀ ਪਛਾਣ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਇੱਕ ਸਟੇਸ਼ਨਰੀ ਦੀ ਦੁਕਾਨ ਤੇ ਹਮਲਾ ਹੋਇਆ, 10 ਤੋਂ 15 ਨੌਜਵਾਨ ਜਿਹੜੇ ਅਣਪਛਾਤੇ ਦੱਸੇ ਜਾਂਦੇ, ਕੀ ਵਜ੍ਹਾ ਪੂਰਾ, ਕੀ ਕਿੱਥੇ ਦਾ ਮਾਮਲਾ?
ਇਹ ਸਾਰੇ ਇਹਨਾਂ ਦੇ FIR lodge ਹੋ ਗਈ ਹੈ ਜੀ, ਪਰ ਬਿਆਨ ਤੇ ਉਹਨਾਂ ਦੀ ਰਾਹੁਲ ਦੇ ਜਿਹਨੇ ਦੁਕਾਨ ਤੇ ਹਮਲਾ ਸਰ ਹੋਇਆ ਜੀ।
ਕਿਹੜੀ ਜਗ੍ਹਾ ਦਾ ਮਾਮਲਾ ਜੀ?
ਇਹ ਸਰ ਸਲੇਮ ਟਾਪਰੀ ਦੀ ਗੱਲ ਹੈ ਨੇੜੇ ਹੈਗਾ ਸੂਈਆਂ ਦਾ ਹਸਪਤਾਲ, ਉਹਦੇ ਲਾਗੇ ਕਰੀਬ ਸਾਨੂੰ ਤਾਂ ਮੈਸੇਜ ਬਾਅਦ 'ਚ ਆਇਆ ਵੀ ਇੰਨੇ ਕੋਈ ਹਮਲਾ ਕੀਤਾ, ਨਾਲ ਗੁਆਂਢੀ ਲੱਗਦੇ ਉਹਨਾਂ ਦੇ ਜੀ, ਤੇ 10-12 ਨਾਮ ਵਿਅਕਤੀ ਆ।
ਜੀ। ਜੀ।
FIR lodge ਦੀ ਜਿਹੜੀ ਫੁਟੇਜ ਦੇ ਲੈ ਰਹੇ ਉੱਥੇ ਫੁਟੇਜ ਦੇ ਆਧਾਰ ਤੇ ਜਿਹੜੇ ਵੀ ਬੰਦੇ ਆਉਂਦੇ ਆ ਉਹ ਅਸੀਂ
ਜਿਹੜੀ ਸੀਸੀਟੀਵੀ ਦੇਖੀ ਜਾ ਰਹੀ ਉਹ 'ਚ ਕਾਫੀ ਮੁੰਡੇ ਹਮਲਾ ਕਰ ਰਹੇ ਨੇ।
ਉਹਨਾਂ ਦੇ ਹੈਗੇ ਆ ਬੰਦੇ ਹੈਗੇ ਜੀ ਉਹਨਾਂ ਦੀ।
ਤੇਜ਼ਧਾਰ ਕੀ ਵਜ੍ਹਾ ਕੀ ਹੈ?
ਵਜ੍ਹਾ ਨੇ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਆ ਸਰ, ਅੱਜ ਤੋਂ 2-3 ਮਹੀਨੇ ਪਹਿਲਾਂ ਕੋਈ ਲੜਾਈ ਝਗੜਾ ਇਹਨਾਂ ਬੱਚਿਆਂ ਦੀ ਹੋਇਆ ਸੀ, ਕੋਈ ਕਾਰ ਪਾਰਕਿੰਗ ਤੋਂ ਹੋਈ ਸੀ ਗੱਲਬਾਤ, ਉਹਦੇ ਕਰਕੇ ਉਹਦੀ ਵਜ੍ਹਾ ਨਾਲ ਸਾਰੀ ਗੱਲਬਾਤ ਹੋਈ।
ਕਿੰਨੇ ਕੁ ਨੌਜਵਾਨਾਂ ਤੇ ਮਾਮਲਾ ਦਰਜ ਕੀਤਾ ਗਿਆ?
ਇਹ ਮਾਮਲਾ ਹੈਗਾ ਜੀ 4-5 ਤਾਂ ਬਾਈ ਨੇਮ ਹੈ ਜੀ, ਬਾਕੀ 10-11 ਬੰਦੇ ਆ ਅਨਨੋਨ ਪਰਸਨ ਆ ਜਿਹੜੇ ਕੋਈ ਉਹਨੇ ਹਮਲਾ ਕੀਤਾ।
ਜੀ, ਕੋਈ ਹਿਰਾਸਤ 'ਚ ਵੀ ਲਏ ਕੋਈ?
ਨਹੀਂ, ਹਿਰਾਸਤ ਨਹੀਂ ਆ, ਰੇਡ ਕੱਲ੍ਹ ਵੀ ਕੀਤੀ ਆ, ਘਰੋਂ ਭੱਜੇ ਵੀ ਜਿਹੜੇ ਇਹਨਾਂ ਦੇ ਘਰ ਦੇ ਵੀ, ਬਾਕੀ ਦੀ ਭਾਲ
ਕੋਈ ਜ਼ਖਮੀ ਵੀ ਹੈ ਬੰਦਾ?
ਜ਼ਖਮੀ ਇਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ, ਦਾਖਲ ਹੈ ਨਹੀਂ ਕੋਈ, ਇਹਨਾਂ ਦੀ ਐਮਆਰ ਲੈਂਦੀ ਸਰ।
ਜੀ ਜੀ। ਭਾਲ ਜਾਰੀ ਹੈ ਜੀ?
ਭਾਲ ਜਾਰੀ ਹੈ ਦੋਸ਼ੀਆਂ ਦੀ।
FIR number ਕਿੰਨਾ?
FI number ਹੈ 52 ਸਰ, 52 11 4 2024।
ਤੇ ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਇਹ ਥਾਣਾ ਸਲੇਮ ਟਾਪਰੀ ਸਰ।
ਜਲਦ ਤੋਂ ਜਲਦ ਬੰਦੇ ਫੜੇ ਜਾਣਗੇ ਜੀ?
ਜਲਦੀ ਜਲਦੀ ਗ੍ਰਿਫਤਾਰੀ ਇਹਨਾਂ ਦੀ ਕੀਤੀ ਜਾਊਗੀ।
ਤੇ ਆਪਣਾ ਸਰ ਸ਼ੁਭ ਨਾਮ?
ਮੇਰਾ ਨਾਂ ASI Ramesh Lal.